ਜੀ ਬੇਬੇ।
ਸਾਡੀ ਪੁੱਤ ਮਦਦ ਕਰੋ, ਅਸੀਂ ਘਰੋਂ ਕੱਢਿਆ ਗਿਆ ਸਾਨੂੰ। ਸਾਨੂੰ ਨਾਲ ਤਾਂ ਸਾਡਾ ਘਰ ਵਿਹਲਾ ਕਰਾਓ, ਨਾ ਸਾਨੂੰ ਜ਼ਮੀਨ ਬਜਾਓ ਸਾਡੀ, ਵੀ ਸਾਨੂੰ ਆਪਦੇ ਘਰੇ ਬਿਠਾਓ ਸਾਨੂੰ। ਅਸੀਂ ਤਾਂ ਇਹੀ ਮੰਗ ਮੰਗਦੇ ਹਾਂ।
ਬੇਬੇ, ਸੜਕਾਂ ਤੇ ਰੁੜ ਰਹੇ ਹੋ ਤੁਸੀਂ?
ਹਾਂਜੀ, ਸੜਕਾਂ ਤੇ ਰੁਲ ਰਹੇ ਹਾਂ।
ਕਿੰਨੇ ਸਮਾਂ ਹੋ ਗਿਆ ਜੀ?
ਸਾਨੂੰ ਹਫਤਾ ਹੋ ਗਿਆ।
ਅੱਛਾ, ਫਿਰ ਤੁਸੀਂ ਐਵੇਂ ਹੀ ਸੜਕਾਂ ਤੇ ਤੁਰਦੇ ਫਿਰਦੇ ਹੋ ਤੇ ਰੋਟੀ ਪਾਣੀ ਫਿਰ ਗੁਰੂ ਘਰ?
ਗੁਰੂ ਘਰ ਰੋਟੀ ਵੀ ਖਾ ਲੈਂਦੇ ਹਾਂ, ਕਦੇ ਰਿਸ਼ਤੇਦਾਰੀ 'ਚ ਵੀ ਵਗ ਜਾਂਦੇ ਹਾਂ, ਕਦੇ ਐਂ ਵੀ ਆਸੇ ਪਾਸੇ ਕਿਧਰੇ, ਕਦੇ ਧਰਮਸ਼ਾਲਾ 'ਚ ਪੈ ਜਾਂਦੇ ਹਾਂ, ਬਸ ਐਵੇਂ ਟਾਈਮ ਲੰਘਾਉਂਦੇ ਹਾਂ। ਹਾਂ।
ਬੇਬੇ, ਕਿਸ ਤਰ੍ਹਾਂ ਦੇਖਦੇ ਹੋ, ਬੜੇ ਚਾਵਾਂ ਨਾਲ ਤੁਸੀਂ ਆਪਣੇ ਬੇਟੇ ਦਾ ਵਿਆਹ ਕੀਤਾ ਸੀ।
ਬੜੇ ਚਾਵਾਂ ਨਾਲ ਕੀਤਾ
ਤੇ ਕਦੇ ਸੋਚਿਆ ਸੀ ਵੀ ਇਹ ਹਾਲਾਤ ਦੇਖਣ ਨੂੰ ਮਿਲਣਗੇ?
ਨਾ ਪੁੱਤ, ਕਦੇ ਨਹੀਂ ਸੋਚਿਆ ਵੀ ਆਹ ਕੁਛ ਕਰੂਗੀ ਨੂੰਹ ਸਾਡੇ ਨਾਲ ਆ ਕੇ। ਸਾਨੂੰ ਨਹੀਂ ਪਤਾ 18 ਸਾਲਾਂ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗ ਗਈ, ਗੁੰਡੇ ਬੁਲਾਉਣ ਲੱਗ ਗਈ। ਹੁਣ ਜਾ ਕੇ ਦੇਖ ਲਓ, ਹੁਣ ਵੀ 15-20 ਤੀਵੀਆਂ ਬੈਠੀਆਂ ਨੇ, ਜੇ ਅਸੀਂ ਵੜ ਵੀ ਜਾਈਏ ਸਾਨੂੰ ਰੋੜਿਆਂ ਨਾਲ ਕੁੱਟ ਦੇਣਗੀਆਂ, ਸਾਨੂੰ ਵੜਨ ਨਹੀਂ ਦਿੰਦੀ ਅੰਦਰ।
ਗੁਰਚਰਨ ਸਿੰਘ ਨਾਂ ਹੈ ਜੀ, ਪਿੰਡ ਦੇਲਾ।
ਅਸੀਂ ਦੇਖ ਰਹੇ ਤੁਸੀਂ ਸੁਨਾਮ ਦੀਆਂ ਸੜਕਾਂ ਤੇ ਤੁਸੀਂ ਘੁੰਮ ਰਹੇ ਹੋ, ਕਿਉਂ ਸੜਕਾਂ ਤੇ ਕਿਉਂ ਰੁੜ ਰਹੇ ਹੋ ਤੁਸੀਂ?
ਸੜਕਾਂ ਤੇ ਜੀ ਨੂੰਹ ਨੇ ਕੱਢਤੇ, ਗੁੰਡੇ ਲਿਆ ਕੇ ਨੂੰਹ ਨੇ ਕੱਢਤੇ। ਘਰੇ ਬੈਠੇ ਤੇ 19 ਚ ਵਿਆਹ, 3 ਚ ਵਿਆਹ ਹੋਇਆ ਤੀ ਉਹਦਾ। ਗੱਲ ਮੁਕਾ ਜੀ, ਉਹ ਮੁੰਡੇ ਨੂੰ ਕੇਸ ਦੇ ਕੇਸ ਪਾਓ ਤੇ ਕਦੇ ਕੁਝ ਥਾਣੇ 'ਚ ਫਸਾ, ਇੱਕ ਕੇਰਾਂ ਸਾਲ ਭਰ ਦੀ ਸਜ਼ਾ ਕੱਟ ਕੇ ਆਇਆ ਮੁੰਡਾ। ਕਦੇ ਫਿਰ ਖਰਚੇ ਦਾ ਪਤਾ, ਕਦੇ 40 ਦਿਨ ਲਾ ਲੈ, 600 ਦਿਨ ਹੋ ਗਿਆ। 600 ਦਿਨ ਹੋ ਗਿਆ ਜੀ, ਉਹ ਬਿਮਾਰ ਰਹਿਣ ਲੱਗ ਗਿਆ, ਜੇਲ੍ਹ 'ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ। ਅਸੀਂ ਚੱਕੀ ਫਿਰੇ, ਕਦੇ ਸਹਾਰ, ਕਦੇ ਟੋਹਾਣੇ, ਕਦੇ ਮਹੀਨਾ ਮਹੀਨਾ ਬੈਠੇ ਰਹਿੰਦੇ, ਕਦੇ ਇਹ ਪਤਾ ਕਰਨ ਨਹੀਂ ਆਈ।
ਜੀ।
ਬਥੇਰਾ ਜ਼ੋਰ ਲਾ ਵੀ ਤੂੰ ਪਤਾ ਹੀ ਕਰ ਲੈ, ਇਹ ਇਕੱਲੀ ਜਣੀ ਬੈਠੀ ਰਹਿੰਦੀ, ਤੂੰ ਵਗ ਜਾ ਦੋ ਦਿਨ, ਜਮਾ ਨਹੀਂ ਆਈ ਹੈਗੀ। ਨਾ ਆਈ, ਜਦ ਮੁੱਕ ਗਿਆ, 19 ਚ ਮੁੱਕ ਗਿਆ, 19 ਚ ਉਹ ਕਰਕੇ ਫੇਰ ਨਹੀਂ ਆ ਰਹੀ ਹੈਗੀ। ਫੇਰ ਅਸੀਂ ਆਖਿਆ ਵੀ ਬਈ ਆ ਜਾ, ਤੂੰ ਸਾਡੇ ਕੋਲੇ ਰਹਿ ਜਾ, ਨਾ ਨਹੀਂ ਰਹੀ। ਫਿਰ ਆ ਫੇਰ ਨਹੀਂ, ਫੇਰ ਬਾਗੀ। ਉਹ ਸੱਤ ਕੇਸ ਮੇਰੇ ਤੇ ਪਾਤੇ, ਸਾਰੇ ਪਾ ਰੱਖੇ ਨੇ। ਕੋਰਟ ਕੇਸ ਚੱਲਦੇ ਨੇ ਸਾਡੇ।
ਜੀ।
ਕੋਰਟ ਕੇਸ ਚੱਲਦੇ ਲਾਓ ਜੀ, ਹੁਣ ਮੱਲੋ ਮੱਲੀ ਇੱਥੇ ਆ ਵੜੀ, ਘਰੇ ਆ ਗਈ।
ਕਬਜ਼ਾ ਕਰ ਲਿਆ ਹੁਣ ਘਰ ਤੇ?
ਕਬਜ਼ਾ ਕਰੀ ਬੈਠੀ ਹੈ ਜੀ। ਸਾਡਾ ਤਾਂ, ਸਾਨੂੰ ਤਾਂ ਲਿਆ ਕੇ ਗੁੰਡੇ, ਸਾਨੂੰ ਤਾਂ ਪਤਾ ਨਹੀਂ ਸੀ ਇੰਨਾ, ਜੇ ਹੁਣ ਅੱਜ ਨੂੰ ਤਾਂ ਕਤਲ ਹੋ ਜਾਂਦੇ ਜੇ ਮੈਂ ਮੂਹਰੇ ਉਹ ਕਰਦਾ, ਮੈਂ ਤਾਂ ਹਾਰ ਕੇ
ਤੁਸੀਂ ਇੰਨੀ ਠੰਡ 'ਚ ਤੁਸੀਂ ਰਾਤ ਨੂੰ ਫਿਰ ਤੁਸੀਂ ਰੋਟੀ ਪਾਣੀ ਕਿਵੇਂ ਹੁੰਦਾ ਤੁਹਾਡਾ?
ਰੋਟੀ ਪਾਣੀ ਜੀ ਆਈਂ ਬਸ, ਪਹਿਲਾਂ ਇੱਕ ਦੋ ਰਿਸ਼ਤੇਦਾਰਾਂ ਦੇ ਖਾਧੀ, ਹੁਣ ਕਦੇ ਧਰਮਸ਼ਾਲਾ 'ਚ, ਕਦੇ ਲੰਗਰ ਲੱਗਿਆ ਕਿਤੇ, ਕਦੇ ਗੁਰਦੁਆਰੇ, ਕਦੇ ਚੀਮੇ ਬਾਗੇ, ਕਦੇ ਬਰਨਾਲੇ ਬਾਗੇ, ਕਦੇ ਸੁਨਾਮ ਆ ਗਏ, ਕਦੇ ਆਈਂ।
ਘਰੇ ਜਾਣ ਤੋਂ ਡਰ ਲੱਗਦਾ ਤੁਹਾਨੂੰ?
ਡਰ ਹੈ ਜੀ, ਉਹਦੇ ਮਸਾਂ ਕੱਢੇ ਸੀ ਤਾਂ ਉਹਦੇ।
ਇਹ ਸਾਰਾ ਮਸਲਾ ਜਿਹੜਾ ਹੈਗਾ ਪੁਲਿਸ ਦੇ ਧਿਆਨ ਵਿੱਚ ਹੈਗਾ?
ਪੁਲਿਸ ਦੇ ਧਿਆਨ 'ਚ ਹੈ, ਸਭ ਦੇ ਧਿਆਨ 'ਚ ਹੈ, ਪੰਚਾਇਤ ਦੇ ਧਿਆਨ 'ਚ ਹੈ, ਸਾਰਾ ਧਿਆਨ 'ਚ ਹੈ, ਤੇ ਗੱਲ ਕਿਉਂ ਨਹੀਂ ਕਰਦੇ? ਜਦ ਮੈਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ, ਕਿਹੜੀ ਗੱਲ? ਜਿਹੜਾ ਝੂਠ ਮਾਰ ਮਾਰ ਕੇ, ਆਹ ਝੂਠ ਮਾਰਿਆ, ਆਹ ਝੂਠ ਮਾਰਿਆ, ਮੂੰਹ ਤੇ ਗੱਲ ਕਰਨ ਹੁੰਦੀ ਹੈ।
ਹੁਣ ਪੰਚਾਇਤ ਕਹਿੰਦੀ ਮੈਂ ਬੁਲਾਇਆ, ਇੱਕ ਉਹ ਗੁੰਡਾ ਬੁਲਾ ਰੱਖਿਆ, ਪਤਾ ਨਹੀਂ ਕਹਿੰਦੇ ਚੀਮਿਆ ਉਹਦਾ, ਪਤਾ ਨਹੀਂ ਕਿੱਥੋਂ ਦਾ, ਚੂਲੜ ਦਾ, ਉਹ ਬੋਲਦਾ ਸੁਣਿਆ ਮੈਂ।
ਹੁਣ ਕੀ ਤੁਸੀਂ ਗੁਹਾਰ ਕੀ?
ਉਹ ਕਹਿੰਦੇ ਕਿ ਦੇਖੀ, ਮੈਂ ਕਿ ਕੈ ਫੋਨ ਕਰਤੇ, ਆਉਂਦਾ ਨਹੀਂ, ਗੱਲ ਨਹੀਂ ਕਰਦਾ। ਮੈਨੂੰ ਕਿ ਨਾ ਫੋਨ ਕਰਿਆ ਉਹਨੇ, ਨਾ ਉਹਨੇ ਗੱਲ ਕਰੀ ਮੇਰੇ ਨਾਲ ਕੋਈ। ਮੈਂ ਗੱਲ ਕਰਦਾ ਜਿਹੜੇ ਨੇ ਕਰਨੀ ਹੈ, ਜਿਵੇਂ ਮਰਜ਼ੀ ਕਰੋ, ਮੇਰੇ ਨਾਲ ਗੱਲ ਕਰੋ ਵੀ ਆਹ ਗੱਲ ਹੈ।
ਮਤਲਬ ਹੁਣ ਤੁਹਾਡੇ ਤੇ ਗੁੰਡਾਗਰਦੀ ਕਰਕੇ ਤੁਹਾਨੂੰ ਬਾਹਰੋਂ ਕੱਢਤਾ ਘਰੋਂ।
ਸਾਡੀ ਤਾਂ ਸਾਨੂੰ ਘਰੋਂ ਕੱਢਤਾ। ਮੈਂ ਤਾਂ ਮੁੜ ਮੁੜ ਬੇਨਤੀ ਆਹੀ ਕਰਦਾ ਸਰਕਾਰ ਨੂੰ ਵੀ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ, ਵੀ ਨਾ ਤਾਂ ਸਾਡੀ ਜ਼ਮੀਨ ਬੀਜਣ ਦਿੰਦੇ ਨੇ, ਉਹਨਾਂ ਦਾ ਇਕੱਠ ਬੰਨ ਰੱਖਿਆ, ਨਾ ਜ਼ਮੀਨ ਬੀਜਣ ਦਿੰਦੇ ਨੇ, ਨਾ ਘਰੇ ਵੜਨ ਦਿੰਦਾ ਹੈ, ਦੰਦੀ ਹੈ ਆ ਉਹ ਬੈਠੀ ਹੈ।
ਇਨਸਾਫ ਦੀ ਗੁਹਾਰ ਲਗਾਉਂਦੇ ਤੁਸੀਂ?
ਹੁਣ ਮੈਂ ਤਾਂ ਬੇਨਤੀ ਆਹੀ ਹੈ ਬਈ ਸਾਨੂੰ ਨਾਲ ਤਾਂ ਘਰ ਆਪਦੇ ਘਰੇ ਵੜਨਾ ਚਾਹੀਦਾ ਹੈ, ਨਾਲੇ ਮੇਰੀ ਜ਼ਮੀਨ ਬਚਾ ਦੇ।
ਬਸ ਇਹ ਅਪੀਲ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ।